ਆ ਜਿਹੜਾ ਭਗਵੰਤ ਮਾਨ ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪ ਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ, ਅਟਾਰੀ ਵਾਲਿਓ ਹੋ ਜੂ ਤੁਹਾਡਾ। ਜਿੰਨੀ ਵਾਰੀ ਉਹਨੂੰ ਈਡੀ ਸੱਦ ਲੈਂਦੀ ਹੈ, ਮੈਂ ਤਾਂ ਈਡੀ ਵਾਲਿਆਂ ਨੂੰ, ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀਵਾਲ ਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ ਦਸ ਕਰੋੜ ਨੂੰ ਪੈ ਜਾਂਦਾ। ਸਾਡੇ ਇੱਥੇ ਇਹ ਹਾਲ ਸੀ ਬਾਪੂ ਦੇ ਰਾਜ ਵੇਲੇ, ਤੁਹਾਡੇ ਰਾਜ ਵੇਲੇ। ਇੱਥੇ ਤਿੰਨ ਸੌ ਯੂਨਿਟ ਦੀ ਗੱਲ ਕਰਦੇ, ਮੈਨੂੰ ਲੱਗਦਾ ਤਾਂ ਹਜ਼ਾਰ ਯੂਨਿਟ ਮਾਫ ਹੀ ਚੱਲਦਾ ਸੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ। ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਦੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਦੱਸੋ, ਨਹੀਂ ਸਾਂਭ ਸਕਦਾ ਨਾ। ਜਿਹੜਾ ਖਾਦੀ ਪੀਤੀ 'ਚ ਪਰਿਵਾਰ ਨਹੀਂ ਸਾਂਭ ਸਕਦਾ, ਉਹਨੇ ਪੰਜਾਬ ਕਿੱਥੇ ਸਾਂਭਣਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ। ਤੂੰ ਇੱਕ ਵਾਰੀ ਛੱਡ, ਮੈਨੂੰ ਇੱਕ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਦੂਜੀ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਮਗਰ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲਣ ਦੇਣੀ ਮੈਂ। ਠੰਡ ਬੜੀ ਹੈ ਔਰ ਰਣੀਕੇ ਸਾਹਿਬ ਬਾਰ-ਬਾਰ ਕਹਿੰਦੇ ਸਨ ਕਿ ਜਿੱਥੋਂ ਧੂੰਆਂ ਨਿਕਲਦਾ ਉੱਥੇ ਨਾ ਜਾਓ, ਇੱਥੇ ਆ ਜਾਓ। ਰਣੀਕੇ ਸਾਹਿਬ, ਆ ਜਿਹੜਾ ਭਗਵੰਤ ਮਾਨ ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਉਹਦਾ ਆਪਦਾ ਵੀ ਧੂੰਆਂ ਮਾਰਦਾ, ਮੈਂ ਦੁਨੀਆ ਦਾ ਤੇ ਹਾਲਾਤ ਇਹ ਜਿਹੇ ਬਣਾਤੇ ਆ। ਦੇਖੋ ਪੰਜਾਬ ਤੇ ਕਰਜ਼ਾ, ਜਿਹੜਾ ਕਹਿੰਦਾ ਸੀ ਕਰਜ਼ਾਈ, ਪੰਜਾਬ ਤੇ ਕਰਜ਼ਾ ਨਹੀਂ ਚੜਨ ਦਵਾਂਗੇ, ਅੱਜ ਢਾਈ ਡੇਢ ਸਾਲ ਦੇ ਅੰਦਰ ਅੰਦਰ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜਤਾ ਪਿਛਲੀਆਂ ਦਾ, ਪੈਂਹਠ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਉਹਨੇ। ਮੇਰੇ ਵੀਰੋ, ਜੇ ਕਰਜ਼ਾ ਦੇ ਨਾਲ ਉਹ ਜਿਹੜਾ ਪਿਛਲੀ ਕਾਂਗਰਸ ਦੀ ਚਲਾਵਾਂਗੇ, ਇਹੀ ਕਹਿੰਦੇ ਸੀ ਨਾ ਸੜਕਾਂ ਲਾਉਂਦੇ। ਹੁਣ ਵਾਲੇ ਦੀ ਤਾਂ ਗੱਲ ਹੀ ਨਾ ਕਰੋ। ਕੱਲ ਮੈਂ ਇੱਕ ਜਗ੍ਹਾ ਬੀਡੀਓ ਨੂੰ ਫੋਨ ਕੀਤਾ, ਪਿੰਡ ਵਾਲੇ ਉੱਠ ਕੇ ਆਏ ਕਿ ਮਜੀਠਾ ਸਾਹਿਬ ਸਾਡੀ ਸੜਕ ਬਣਾ ਦਿਓ। ਮੈਂ ਕਿਹਾ ਭਰਾ, ਐਮਐਲਏ ਨੂੰ ਕੋਈ ਗ੍ਰਾਂਟ ਗਰੂੰਟ ਨਹੀਂ ਆਉਂਦੀ। ਕਹਿੰਦੇ ਬੀਡੀਓ ਨੂੰ ਫੋਨ ਕਰ ਦਿਓ। ਮੈਂ ਬੀਡੀਓ ਨੂੰ ਫੋਨ ਕਰਤਾ, ਮੈਂ ਕਿਹਾ ਭਾਊ ਆ ਕਿੱਲੇ ਕੁ ਦੀ ਗ੍ਰਾਂਟ ਹੈ, ਬਾਦਲ ਸਾਹਿਬ ਤੁਸੀਂ ਪਤਾ ਨਹੀਂ ਕਿੰਨੇ ਕਿਲੋ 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 ਕਿਲੋਮੀਟਰ ਸੜਕਾਂ ਬਣਾਈਆਂ ਨੇ।
ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪ ਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਮੈਂ ਹੁਣ ਇਹਨੂੰ ਕੀ ਕਹਿਣਾ? ਮੈਂ ਆਪਦੇ ਪਿੰਡ ਵਾਲੇ ਸਰਪੰਚ ਨੂੰ ਹੀ ਸਮਝਾਤਾ, ਮੈਂ ਕਿਹਾ ਮਨਾ ਨਾ ਛੇੜ ਉਹਨੂੰ, ਉਹ ਆਪਦੇ ਦਰਦ ਸੁਣਾਈ ਜਾਂਦਾ। ਮੇਰੇ ਕੋਲ ਇੱਕ ਹੋਰ ਆ ਗਿਆ ਬਾਦਲ ਸਾਹਿਬ, ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ, ਉਹਦੀ ਬੇਟੀ ਦਾ ਵਿਆਹ, ਪਿੰਡ ਵੀ ਮੈਂ ਦੱਸ ਦਿੰਦਾ ਉਹਦਾ, ਸੋਹੀਆਂ ਕਲਾਂ ਸਾਡੇ ਹਲਕੇ 'ਚ ਪਿੰਡ ਆ, ਉਸ ਪਿੰਡ ਤੋਂ ਆਇਆ। ਕਹਿੰਦਾ ਜੀ ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ, ਜਦੋਂ ਕੋਈ ਬੰਦਾ ਤੀਹ ਪੈਂਤੀ ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੁਇਟੀ ਫੰਡ ਮਿਲਦਾ, ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰਦੇ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਰਕਾਰ ਦੇ ਹਾਲਾਤ ਕੁਛ ਨਹੀਂ ਇੱਥੇ ਹੁਣ। ਸਰ ਜੀ ਤੁਸੀਂ ਫੋਨ ਕਰੋ। ਮੈਂ ਫੋਨ ਕਰਤਾ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ ਉਹ ਆਪ ਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ। ਕਹਿੰਦਾ ਤਰੀਕ ਵੇਖੋ ਕਿੰਨੀ ਹੋ ਗਈ, ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਤੇ ਤੁਸੀਂ ਕਹਿੰਦੇ ਹੋ ਇਹਨੂੰ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦਈਏ, ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ, ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ, ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ। ਬਾਬਾ ਜੀ ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਅਟਾਰੀ ਵਾਲਿਓ ਹੋ ਜੂ ਤੁਹਾਡਾ। ਕਦੇ ਹੋਏ ਦਰਸ਼ਨ ਦੁਰਸ਼ਨ? ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ। ਹੁਣ ਤਾਂ ਦਰਸ਼ਨ ਵੀ ਨਹੀਂ ਹੁੰਦੇ। ਇੱਕ ਉਹ ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਅ ਹੀ ਆ ਪਚੱਤਰ ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਪਹਿਲੀ ਵਾਰੀ ਦਾ ਸਾਰਾ ਖਰਚਾ, ਇਹ ਨਾ ਸਮਝੋ ਕਿਤੇ ਭਗਵੰਤ ਮਾਨ ਆਪਦੀ ਜੇਬ ਚੋਂ ਕੱਢਦਾ, ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ। ਜਿੰਨੀ ਵਾਰੀ ਉਹਨੂੰ ਈਡੀ ਸੱਦ ਲੈਂਦੀ ਹੈ, ਮੈਂ ਤਾਂ ਈਡੀ ਵਾਲਿਆਂ ਨੂੰ ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀਵਾਲ ਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ ਦਸ ਕਰੋੜ ਨੂੰ ਪੈ ਜਾਂਦਾ ਨਹੀਂ ਸਾਡਾ।
ਕਦੇ ਇਹਨੂੰ ਗੋਆ ਲੈ ਜਾਂਦੇ ਆ, ਕਦੇ ਕਹਿੰਦੇ ਇਹਨੂੰ ਇਕਾਂਤਵਾਸ ਦੀ ਲੋੜ ਪੈ ਗਈ, ਤੇ ਆਈ ਗੇੜਾ ਜਹਾਜ਼ ਦਾ ਚ ਪੈਂਦਾ। ਵੇਖੋ ਇਤਿਹਾਸ, ਹਾਲਾਤ ਕੀ ਬਣ ਗਏ ਆ। ਕਹਿੰਦੇ ਤਿੰਨ ਸੌ ਯੂਨਿਟ ਮਾਫ ਕੀਤਾ। ਬਾਦਲ ਸਾਹਿਬ, ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ, ਅਸੀਂ ਸਰਕਾਰ ਸੀ ਸਾਡੀ, ਅਸੀਂ ਤਾਂ ਗੱਲ ਨਹੀਂ ਕਰ ਲੱਗ ਜਾਂਦਾ, ਮਗਰ ਹੁਣ ਚਲੋ ਲੱਗ ਲੈਣ ਦਿਓ, ਜਿੱਥੇ ਇੰਨੇ ਤਵੇ ਲੱਗੇ ਉੱਥੇ ਇੱਕ ਅੱਧਾ ਹੋਰ ਲੱਗ ਜੂ, ਸਾਡੀ ਸਿਹਤ ਨੂੰ ਕਿਹੜਾ ਕੋਈ ਫਰਕ ਪੈ ਰਿਹਾ। ਬਾਦਲ ਸਾਹਿਬ ਨੇ ਸਾਨੂੰ ਸੱਦ ਲਿਆ ਕਰਿਆ, ਰਣੀਕੇ ਸਾਹਿਬ ਵੀ ਵਿੱਚ ਹੀ ਸੀ, ਮੈਂ ਸੀ, ਰਣੀਕੇ ਸਾਹਿਬ ਸੀ, ਵਲਟੋਹਾ ਸਾਹਿਬ ਸੀ, ਹਰਮੀਤ ਸਿੰਘ ਸੰਧੂ ਸੀ, ਤੇ ਮੈਨੂੰ ਸੱਦ ਕੇ ਕਹਿੰਦੇ, ਕਾਕਾ ਇਹ ਉਰਾ ਪੈਂਦੇ ਆ ਕਿ ਪਰਾਂ ਪੈਂਦੇ ਆ? ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ? ਕਹਿੰਦੇ ਆ ਬਿਜਲੀ ਬੁਜਲੀ ਵਾਲੇ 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 ਜਿਹੜੇ ਬਿਜਲੀ ਬੋਰਡ ਵਾਲੇ ਆ, ਕਹਿੰਦੇ ਸਾਨੂੰ ਕਹਿੰਦੇ ਕਿ ਸਾਨੂੰ ਕੋਈ ਇੱਥੇ ਵੜਨ ਨਹੀਂ ਦਿੰਦਾ ਪਿੰਡਾਂ 'ਚ। ਸਾਡੇ ਇੱਥੇ ਇਹ ਹਾਲ ਸੀ ਬਾਪੂ ਦੇ ਰਾਜ ਵੇਲੇ, ਤੁਹਾਡੇ ਰਾਜ ਵੇਲੇ, ਇੱਥੇ ਤਿੰਨ ਸੌ ਯੂਨਿਟ ਦੀ ਗੱਲ ਕਰਦੇ, ਮੈਨੂੰ ਲੱਗਦਾ ਤਾਂ ਹਜ਼ਾਰ ਯੂਨਿਟ ਮਾਫ ਹੀ ਚੱਲਦਾ ਸੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ, ਜਿੰਨਾ ਮਰਜ਼ੀ ਹੀਟਰ ਚੱਲਦਾ। ਦੱਸ ਦਿਓ, ਠੀਕ ਗੱਲ ਕਰਦਾ, ਗਲਤ ਗੱਲ ਕਰਦਾ? ਚੋਂ ਕੱਢ ਦਿੰਦੇ ਆ ਬੰਦੇ ਚੋਂ। ਇਸ ਲਈ ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਉਦੋਂ ਲੋਕਾਂ ਦਾ, ਗਰੀਬਾਂ ਦਾ ਦਰਦ ਦੇ ਸਨ। ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ, ਹੁਣ ਕਿੰਨਿਆਂ ਕੁ ਦੇ ਕਾਰਡ ਕੱਟੇ ਗਏ? ਕਿਹੜਾ ਪਿੰਡ ਆ ਜਿਹਦੇ ਕਾਰਡ ਨਾ ਕੱਟੇ ਜਾ ਗਏ ਹੁਣ? ਕਾਰਡ ਕੱਟਦੇ ਇਸ ਲਈ ਆ, ਕਹਿੰਦੇ ਪੈਸੇ ਨਹੀਂ। ਪਰ ਕੇਜਰੀਵਾਲ ਨੂੰ ਜਦੋਂ ਜਹਾਜ਼ ਤੇ ਹੂਟਾ ਦੇਣਾ ਹੁੰਦਾ ਉਦੋਂ ਪੈਸੇ, ਜਦੋਂ ਵਜ਼ੀਫਾ ਐਸਸੀ ਬੱਚਿਆਂ ਦਾ ਬੰਦ ਕਰਨਾ ਹੋਵੇ ਉਦੋਂ ਪੈਸੇ ਨਹੀਂ, ਦੇਣਾ ਹੁੰਦਾ ਉਦੋਂ ਪੈਸੇ, ਮੁਲਾਜ਼ਮਾਂ ਦਾ ਟੀਏ ਡੀਏ ਬੰਦ, ਮਗਰ ਜਦੋਂ ਕੇਜਰੀਵਾਲ ਨੂੰ ਜਹਾਜ਼ ਤੇ ਹੂਟਾ ਦੇਣਾ ਹੋਵੇ ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਆ ਇਹਨਾਂ ਕੋਲ। ਬੜੀ ਵੱਡੀ ਗਿਣਤੀ ਹੈ। ਅੱਜ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਆ, ਮੈਨੂੰ ਲੱਗਦਾ ਜਿਵੇਂ ਉਹ ਲੰਡੇ ਹੋਰੀਂ, ਉਹ ਲਾਰੈਂਸ ਬਿਸ਼ਨੋਈ ਹੋਰੀਂ, ਜੱਗੂ ਭਗਵਾਨਪੁਰੀਏ ਰਹਿੰਦੀ ਫੋਨ ਤੇ ਆ, ਜਿਹਦੇ ਘਰ ਚਲੇ ਜਾਓ ਕਹਿੰਦਾ ਸਰਦਾਰ ਜੀ ਮੈਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ। ਮੈਨੂੰ ਲੱਗਦਾ ਕੇਜਰੀਵਾਲ ਤੇ ਭਗਵੰਤ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ, ਕਾਲਿੰਗ ਫ੍ਰੀ ਹੈ। ਜਿਹੜੇ ਦੁਕਾਨਦਾਰ ਕੋਲ ਚਲੇ ਜਾਓ, ਜਿਹੜੇ ਆੜਤੀਏ ਕੋਲ ਚਲੇ ਜਾਓ, ਕਿਸੇ ਹੋਟਲ ਵਾਲੇ ਕੋਲ ਚਲੇ ਜਾਓ, ਕਿਸੇ ਸਹਿੰਦੇ ਬੰਦੇ ਕੋਲ ਚਲੇ ਜਾਓ, ਬਾਦਲ ਸਾਹਿਬ, ਲਾਅ ਐਂਡ ਆਰਡਰ ਦੇ ਇਹ ਹਾਲਾਤ ਹੋ ਗਏ ਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਹੋ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬੁਲਾਵਾ ਆ ਜਾਣਾ ਇਹਨਾਂ ਦਾ। ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ, ਮੈਂ ਉਹਦਾ ਨਾਂ ਨਹੀਂ ਲੈਂਦਾ। ਮੈਂ ਕਿਹਾ ਯਾਰ ਬੜਾ ਪ੍ਰੋਗਰਾਮ ਮੱਠਾ ਜਿਹਾ ਕੀਤਾ। ਕਹਿੰਦੇ ਜੀ ਜਾਨ ਨਹੀਂ ਬਚਾਉਣ ਦੇ, ਇੱਕ ਦਾ ਫੋਨ ਆਈ ਜਾਂਦਾ ਕਿ ਇੰਨੇ ਘਲਾ ਦੇ। ਹੁਣ ਸਾਨੂੰ ਸਮਝ ਨਹੀਂ ਆਉਂਦੀ ਵਿਆਹ ਕਰਾਈਏ ਕਿ ਉਹਨੂੰ ਘਲਾ ਦਈਏ ਕੁਛ ਨਾ ਕੁਛ। ਹਾਲਾਤ ਇਹ ਬਣ ਗਏ ਆ। ਚਲੋ ਮੈਂ ਇਹਨਾਂ ਗੱਲਾਂ ਵੱਲ ਜ਼ਿਆਦਾ ਨਹੀਂ ਜਾਂਦਾ, ਤੁਸੀਂ ਸਾਰੇ ਸਮਝ ਸਿਆਣੇ ਹੋ, ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ ਨਾ ਕਰੂ। ਸਾਡੇ 'ਚ ਨੁਕਸ ਹੋਣੇ, ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਕ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ, ਇੰਨਾ ਸ਼ਾਇਦ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ। ਕਰਜ਼ਾ ਵਧਾਤਾ, ਸਹੂਲਤ ਹੈ ਕੋਈ ਨਹੀਂ, ਕੰਮ ਕੋਈ ਹੁੰਦਾ ਨਹੀਂ, ਸੁਣਵਾਈ ਕੋਈ ਹੈ ਨਹੀਂ, ਮੁਲਾਜ਼ਮ ਧਰਨੇ ਤੇ, ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ, ਜਿਹੜੇ ਮੰਤਰੀਆਂ ਦੇ ਨਾਂ ਤੇ ਜਿਹੜੇ ਅਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ। ਤੇ ਸਾਧ ਸੰਗਤ ਜੀ, ਤੇ ਫਿਰ ਕੰਮ ਕਿਹੜਾ ਹੁੰਦਾ? ਸਕੂਲ ਬਦਲ ਗਏ ਜੀ। ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ, ਕੋ ਹੋ ਗਿਆ ਜੀ ਇਲਾਜ? ਕੀ ਇਲਾਜ 'ਚ ਫਰਕ ਆਇਆ? ਸਕੂਲਾਂ 'ਚ ਫਰਕ ਆਇਆ? ਹਾਂ, ਮਗਰ ਇਸ਼ਤਿਹਾਰ ਦੀ ਤਾਂ ਢੁੱਕੀ ਘਰ ਛੱਡੀ, ਹਜ਼ਾਰ ਕਰੋੜ ਖਰਚ ਕਰਤਾ ਇਸ਼ਤਿਹਾਰ। ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਜੇ ਮੁਫਤ ਇਲਾਜ ਕਰਾਉਣਾ ਤੇ ਅਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ 'ਚ ਵੀ, ਰਣੀਕੇ ਸਾਹਿਬ ਖੋਲਿਆ ਨਾ ਕਲੀਨਿਕ। ਮੈਂ ਚੇਨਈ ਗਿਆ ਸੀ, ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸਫੇ ਦਾ ਭਗਵੰਤ ਮਾਨ ਦਾ, ਕਹਿੰਦੇ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮਹੱਲਾ ਕਲੀਨਿਕ ਤੇ ਆ ਜਾਓ। ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚੇਨਈ ਵਾਲਿਆਂ ਨੂੰ ਸੱਦੀ ਜਾਂਦੇ। ਇਹ ਤਾਂ ਇਹ ਜਿਹੇ ਨੇ ਚੋਰ, ਇਹਨਾਂ ਤੋਂ ਬਚ ਜਾਓ। ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਦਲ ਸਾਹਿਬ, ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਪੰਜਾਬ ਬਚਾਓ ਛੱਡੋ, ਭਗਵੰਤ ਭਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜਿਹਾ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ, ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਦੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਦੱਸੋ, ਨਹੀਂ ਸਾਂਭ ਸਕਦਾ ਨਾ। ਜਿਹੜਾ ਖਾਦੀ ਪੀਤੀ 'ਚ ਪਰਿਵਾਰ ਨਹੀਂ ਸਾਂਭ ਸਕਦਾ, ਉਹਨੇ ਪੰਜਾਬ ਕਿੱਥੇ ਸਾਂਭਣਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ, ਦੇ ਦੀ ਅੰਦਰ ਭਾਊ। ਤੇ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਜਿੱਦਣ ਪੈ ਗਿਆ ਨਾ, ਲੱਭਣਾ ਨਹੀਂ ਤੂੰ, ਤੂੰ ਇੱਕ ਵਾਰੀ ਛੱਡ।
ਤੂੰ ਇੱਕ ਵਾਰੀ ਛੱਡ, ਮੈਨੂੰ ਇੱਕ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਦੂਜੀ ਵਾਰੀ ਦੇਗਾ ਮੈਂ ਫੇਰ ਬਾਹਰ ਆ ਜੂ, ਮਗਰ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ। ਚੀਕਾਂ ਤਾਂ ਇਹਦੇ ਨਾਲ ਦਿਆਂ ਦੀ ਨਿਕਲਣਗੀਆਂ ਕਟਾਰੂ ਚੱਕ ਕਰਕੇ ਦੀਆਂ। ਉਹੋ ਜੇ ਤੁਸੀਂ ਵਜ਼ੀਰ ਬਣਾ ਛੱਡੇ। ਇੱਕ ਹੋਰ ਦੀ ਵੀਡੀਓ ਮੇਰੇ ਕੋਲ ਆਈ ਆ, ਵੇਖੋ ਬੇਸ਼ਰਮ ਏਡੇ ਕੁ ਨੇ। ਭਗਵੰਤ ਮਾਨ ਨੇ ਵੀਡੀਓ ਵੇਖ ਲਈ, ਵੇਖ ਲਈ ਆ ਮੈਂ ਤੁਹਾਨੂੰ ਕਹਿੰਦਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਉਹ ਜੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵੀ ਬੱਚੇ ਨੇ, ਉਹਦੇ ਵੀ ਪਰਿਵਾਰ 'ਚ ਧੀ ਪੁੱਤ ਨੇ। ਮੈਂ ਬੜੀਆਂ ਦੁਹਾਈਆਂ ਦੇਤੀਆਂ, ਮੈਂ ਬਾਬਾ ਉਹਨੂੰ ਲਾ ਦਿਓ ਗਲੋਂ, ਢਕੀ ਰਵੇ, ਇਹ ਜਿਹਾ ਵਜ਼ੀਰ ਨਹੀਂ ਚਾਹੀਦਾ। ਮਗਰ ਮੈਨੂੰ ਹੁਣ ਸਮਝ ਆਈ, ਇਹ ਜੇ ਬੇਸ਼ਰਮਾਂ ਨਾਲ ਵਾਹ ਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ, ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ, ਇਹ ਬੇਸ਼ਰਮਾਂ ਨੇ ਹਟਣਾ ਨਹੀਂ, ਇਹ ਜੇ ਲੋਕ ਨੇ।